ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਵੀਰ ਕੁੱਕੜ ਤੇ ਅੱਜ ਮੱਕੀ ਦਾ ਸਾਡਾ ਪਹਿਲਾ ਦਿਨ ਆ ਤੇ ਰੱਬ ਨੇ ਵੀ ਹੁੰਦਾ ਕਿਰਪਾ ਕਰੀ ਸੀ, ਮੀਂਹ ਤਾਂ ਪਾਤਾ ਸੀ। ਗੱਲ ਕਰ ਠੀਕ ਆ ਮੌਸਮ, ਮੀਂਹ ਪਾ ਕੇ ਹੁਣ ਹਟ ਗਿਆ, ਮੱਕੀ ਵੱਢਣ ਦੇ ਤਿਆਰ ਹੋ ਗਏ ਸੀ। ਨਹੀਂ ਤਾਂ ਗਊ ਗਾਰ ਚ ਫਸ ਗਈ ਸੀ, ਕੰਮ ਝਾੜ ਭੈੜਾ ਹੋ ਗਿਆ ਸੀ।
ਬਚਤ ਰਹੀ ਹੈ।
ਰੱਬ ਨੇ ਧੁੱਪ ਵੀ ਨਹੀਂ ਕੱਢੀ। ਇਧਰ ਭਈਏ ਝੋਨਾ ਲਾਉਣ ਨੂੰ ਤਿਆਰ ਹੋਏ ਬੈਠੇ ਆ, ਕਹਿੰਦੇ ਬਾਂਹ ਤਿਆਰ ਦਿਓ ਤੇ ਬੁਰਾ ਹਾਲ ਹੋ ਗਿਆ ਸੀ।
ਅੱਛਾ,
ਉਹਦਾ ਰੱਬ ਦੀ ਕਿਰਪਾ ਹੋ ਗਈ ਵੀ ਮੌਸਮ ਵੀ ਠੰਡਾ ਰੱਖਦਾ ਤੇ ਗਰਮੀ ਵੀ ਨਹੀਂ ਪਾਈ ਤੇ ਮੀਂਹ ਵੀ ਨਹੀਂ ਪਾਇਆ।
ਤੇ ਅਚਾਰ ਚੂਰ ਕਿਵੇਂ ਖਾਧਾ ਫਿਰ ਪਿਛਲੇ ਸਾਲ?
ਯਾਰ ਪਿਛਲੇ ਸਾਲ ਤਾਂ ਵਧੀਆ ਸੀ, ਐਤਕੀ ਦੇਖੋ ਝਾੜ ਕੀ ਨਿਕਲਦਾ। ਤੇ ਦੇਖੋ ਹੁਣ ਮਸ਼ੀਨ ਚੱਲਦੀ ਆ, ਰਾਤ ਪੈਂਦੀ ਆ, ਇੱਕ 36 ਦੀ ਆ ਤੇ ਨਾਲ ਆਸ਼ਾ ਇਹਦੇ ਨਾਲ ਆਸ਼ਾ ਤੇ ਲੋਕ ਵੱਡੇ ਅਸੀਂ ਆਸ਼ੇ ਨਾਲ ਕੰਮ ਕਰਦੇ ਆ।
ਅੱਛਾ ਅੱਛਾ, ਇਹਦੇ ਨਾਲ ਆਸ਼ਾ। ਤੇ ਰਰਾਟ ਨਹੀਂ ਪਿਆ?
ਹੈਂ, ਰਾਤ ਆਸ਼ਾ ਐਡੀ ਲਾਟ ਸਿੱਟਦਾ ਏ, ਡੰਗ ਮਾਰਦਾ।
ਰਰਾਟ ਨਹੀਂ ਪੈਂਦਾ? ਅੱਛਾ,
ਦੇਖਦੇ ਆ ਝੋਟਿਆਂ ਕੀ ਬਣਦਾ। ਮੁੰਡਾ ਤਿਆਰੀਆਂ ਕਰੀ ਜਾਂਦਾ।
ਪੂਰੀ ਤਿਆਰ ਹੈ ਛੱਲੀ ਛੁੱਲੀ ਫਿਰ ਮੱਕੀ ਦੀ।
ਹਾਂ, ਗੁੱਲਾ ਦੇਖੋ, ਛੱਲੀ ਦਾ ਗੁੱਲਾ ਕਿੱਡਾ ਮੋਟਾ। ਦੇਖੋ ਉਹਨੂੰ ਕੋਲੇ ਕਰਕੇ ਦਿਖਾਓ ਗੁੱਲੇ ਨੂੰ। ਆਹ ਦੇ ਦੇਖੋ ਗੁੱਲਾ, ਦੇਖੋ ਗੁੱਲਾ ਪੂਰਾ ਪੂਰਾ ਮੋਟਾ ਗਿਆ, ਮੱਝਾਂ ਵਾਸਤੇ ਵਧੀਆ ਅਚਾਰ ਪਾਉਣਾ।
ਗੁੱਲਾ ਬਹੁਤ ਵਧੀਆ ਬਣਿਆ ਪਿਆ ਨਾ, ਵਧੀਆ ਕੁਆਲਿਟੀ ਦਾ।
ਤੇ ਹੋਰ ਸਭ ਠੀਕ ਠਾਕ ਆ। ਸਾਨੂੰ ਵੀਡੀਓਆਂ ਨੂੰ ਪਿਆਰ ਦੇਣ ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਆ,
ਇਸ ਵਾਰ ਫਿਰ ਮੱਕੀ ਥੋੜਾ ਪਹਿਲਾਂ ਵੱਢਤੀ।
ਪਰ ਭਰਾਵਾ ਮੱਕੀ ਥੋੜੀ ਵੱਟ ਤੋਂ ਟੱਪ ਗਈ ਸੀ, ਸੁੱਕ ਵਾਲੀ ਗਈ ਸੀ।
ਅੱਛਾ, ਜ਼ਿਆਦਾ ਪਕਾ ਲਈ।
ਹਾਂ, ਐਤਕੀ ਵਧੀਆ ਹਰਾ ਪਾਨਾ, ਵਧੀਆ ਪੂਰਾ ਟੌਪ ਦੀ ਮੱਕੀ ਆ ਤੇ ਵੀ ਪੂਰਾ ਟੌਪ ਦਾ ਲਿਆਂਦਾ ਸੀ ਅਸੀਂ।
ਅੱਛਾ,
ਠੀਕ ਆ, ਹੋਰ ਸਭ ਠੀਕ ਠਾਕ ਆ, ਓਕੇ।
ਠੀਕ ਠਾਕ, ਵਧੀਆ।
ਆਹ ਦੇਖੋ ਆਪਣੀ ਕੁੱਤੀ ਆਪਾਂ ਨੂੰ ਕੰਮ ਦਿੰਦੀ ਰਹਿੰਦੀ ਆ ਇਹ ਕੁੱਤੀ ਆਪਣੀ ਇਹ।
ਹਾਂ, ਅੱਛਾ, ਰੱਖੀ ਇਹ।
ਹਾਂ, ਵਧੀਆ ਰਾਖੀ ਦਿੰਦੀ ਆ, ਹੋਰ ਗਲਤ ਨਾ ਸਮਝਿਓ।
ਇਹ ਕਿਹੜੀ ਨਸਲ ਹੈ? ਇਹ ਕਿਹੜੀ ਨਸਲ ਹੈ?
ਇਹ ਝਿੰਗੀ ਚੱਟ, ਝਿੰਗੀ ਚੱਟ ਇਹ ਨਸਲ ਆ ਇਹ।
ਅੱਛਾ, ਬਹੁਤ ਵਧੀਆ ਨਸਲ ਹੈ।
ਹਾਂ, ਪੂਰੀ ਚੰਗੀ ਨਸਲ ਆ। 1 ਲੱਖ ਰੁਪਏ ਦੀ ਲਿਆਂਦੀ ਸੀ, ਇਹ ਨਾਲ ਨਾਲ ਰਹੂ ਸਾਰਾ ਦਿਨ ਇਹ।
1 ਲੱਖ ਰੁਪਏ ਦੀ ਲਿਆਂਦੀ ਸੀ ਬਾਈ ਕਹਿੰਦਾ, ਤੇ ਰਾਖੀ ਬਹੁਤ ਸੋਹਣੀ ਕਰਦੀ ਹੈ।
ਹਾਂ ਹਾਂ,
ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਬਾਈ ਸ਼ੌਂਕੀ ਹੈ।
ਆਪਾਂ ਦੇਖੋ ਹੈਂ।
ਬਾਈ ਦਾ YouTube channel ਵੀ ਹੈ ਜੱਟ ਰਿਕਾਰਡ 3600, ਤੇ ਤੁਸੀਂ ਇਹਦੇ ਬਾਈ ਦੇ ਚੈਨਲ ਤੇ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਜੀ। ਤੇ ਬਾਈ ਨੇ ਅੱਜ ਕੰਮ ਚਲਾਇਆ, ਮੱਕੀ ਵੱਢ ਰਿਹਾ ਹੈਗਾ। ਤੇ ਆਜੋ ਆਪਾਂ ਵੇਖਦੇ ਹਾਂ ਵੀ ਮਸ਼ੀਨ ਕਿਵੇਂ ਦੀ ਕਟਾਈ ਕਰਦੀ ਹੈ। ਤੇ ਬਾਈ ਇਹ ਛਿੰਦਾ ਜੋਧਪੁਰ ਪਾਖਰ ਵਾਲਾ ਗਾ, ਮੱਕੀ ਵਾਲੀ ਮਸ਼ੀਨ ਹੈ ਬਾਈ ਕੋਲੇ, ਬਹੁਤ ਸੋਹਣੀ ਕਟਾਈ ਕਰਦੀ ਹੈ। ਵੇਖੋ ਤੁਸੀਂ, ਵੇਖੋ ਥੱਲਿਓਂ ਇੰਚ ਡੇਢ ਇੰਚ ਛੱਡ ਕੇ ਬਹੁਤ ਸੋਹਣੀ ਕਟਾਈ ਕਰਦੀ ਹੈ। ਤੇ ਸਾਈਡਾਂ 'ਤੇ ਛੱਲੀਆਂ ਵੇਖੋ, ਟਾਂਡਿਆਂ 'ਤੇ ਕਿੰਨੀਆਂ ਸੋਹਣੀਆਂ ਛੱਲੀਆਂ ਲੱਗੀਆਂ ਹੋਈਆਂ ਨੇ। ਤੇ ਮੱਕੀ ਦਾ ਬੀਜ ਇਹ 1844 ਸੀਗਾ।
ਦੇਖੋ, ਇੱਕ ਇੱਕ ਟਾਂਡੇ ਦੇ ਦੋ ਦੋ ਛੱਲੇ ਹਨ। ਬਹੁਤ ਸੋਹਣਾ ਸਾਈਲੇਜ ਪਊਗਾ ਇਸ ਵਾਰ। ਤੇ ਬਾਕੀ ਮੀਂਹ ਮੂੰਹ ਤੋਂ ਵੀ ਬਹੁਤ ਸੋਹਣੀ ਬਚਤ ਹੈਗੀ, ਸੁੱਕੇ 'ਚ ਵੱਢੀ ਜਾਂਦੇ ਹਾਂ ਆਪਾਂ। ਤੇ ਆਜੋ ਇੱਕ ਵਾਰੀ ਟਰਾਲੀ 'ਚ ਜਾ ਕੇ ਚੈੱਕ ਕਰਦੇ ਹਾਂ ਵੀ ਕਿਵੇਂ ਦੀ ਕਟਾਈ ਕਰਦੀ ਹੈ। ਤੇ ਆਜੋ ਵੇਖੋ ਤੁਸੀਂ ਵੀ ਬਹੁਤ ਸੋਹਣੀ ਕਟਾਈ ਕਰ ਰਹੀ ਹੈਗੀ ਟਰਾਲੀ ਦੇ ਵਿੱਚ, ਬਰੀਕ ਕੁਤਰਾ ਕਰ ਰਹੀ ਹੈ ਮਸ਼ੀਨ। ਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਧੰਨਵਾਦ।